ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਤੇ ਸ਼ਲਗਮ ਦੀ ਸਬਜ਼ੀ। ਥੋੜ੍ਹੇ ਜਿਹੇ ਪਾਵਾਂਗੇ ਆਪਾਂ ਇਹਦੇ ਵਿੱਚ ਹਰੇ ਮਟਰ, ਦੇਖਣ 'ਚ ਵੀ ਸੋਹਣੇ ਲੱਗਦੇ ਜਦੋਂ ਵਾਈਟ ਵਾਈਟ ਇਹ ਹੁੰਦੇ ਹਰੇ ਹਰੇ ਵਿੱਚ। ਤੇ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਜੀ ਆਪਾਂ ਕਰਦੇ ਇਹਨਾਂ ਨੂੰ ਆਪਾਂ ਧੋ ਲਿਆ, ਛਿੱਲ ਲਿਆ, ਕੱਟ ਕੇ ਆਪਾਂ ਰੱਖ ਲੈਤੇ ਜੀ। ਹੁਣ ਆਪਾਂ ਇਹਨੂੰ ਲਾਵਾਂਗੇ ਜੀ ਤੜਕਾ। ਇੱਧਰ ਆਪਾਂ ਲੈਤਾ ਜੀ ਤੇਲ, ਇੱਕ ਕੜਛੀ ਤੇਲ ਦੀ ਪਾਈ ਹੈ ਜੀ ਆਪਾਂ ਕੜਾਹੀ ਦੇ ਵਿੱਚ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਆਪਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਦਾ ਪੇਸਟ। ਹੁਣ ਆਪਾਂ ਜਿਹੜੇ ਸ਼ਲਗਮ ਤੇ ਆਲੂ ਕੱਟੇ ਜੀ, ਆਪਾਂ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਨਾ। ਇਹਨਾਂ ਨੂੰ ਆਪਾਂ ਹਲਕੇ ਜਿਹੇ ਬਰਾਊਨ ਕਰਾਂਗੇ, ਫਿਰ ਆਪਾਂ ਪਾਵਾਂਗੇ ਜੀ ਆਪਣੇ ਮਸਾਲੇ। ਜੇ ਆਪਾਂ ਥੋੜੇ ਜਿਹੜੇ ਮਟਰ ਹੈ ਉਹ ਵੀ ਇਹਦੇ ਵਿੱਚ ਪਾਵਾਂਗੇ। ਆਪਾਂ ਇਹ ਸਾਰੀਆਂ ਚੀਜ਼ਾਂ ਹੀ ਸ਼ੈਲੋ ਫਰਾਈ ਕਰਾਂਗੇ। ਜਿਹੜਾ ਸ਼ਲਗਮਾਂ ਦੇ ਵਿੱਚ ਪਾਣੀ ਹੁੰਦਾ ਉਹ ਬਿਲਕੁਲ ਇਸ ਤਰ੍ਹਾਂ ਕਰਨ ਨਾਲ ਮੱਚ ਜਾਂਦਾ ਪਾਣੀ, ਤੇ ਫਿਰ ਇਹ ਬਹੁਤ ਵਧੀਆ ਬਣਦੇ ਆ ਸ਼ਲਗਮ। ਦੂਜੇ ਆਪਾਂ ਜਿਹੜੇ ਪਿਆਜ਼ ਹੈ ਕੱਟ ਕੇ ਰੱਖਿਆ ਉਹ ਵੀ ਇਹਦੇ ਵਿੱਚ ਹੁਣ ਆਪਾਂ ਹੀ ਫਰਾਈ ਕਰਾਂਗੇ, ਸੌਰੀ ਫਰਾਈ ਨਹੀਂ, ਭੁੰਨਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰੀ ਮਿਰਚ ਤੇ ਟਮਾਟਰ, ਇਹ ਆਪਾਂ ਬਰੀਕ ਬਰੀਕ ਕੱਟ ਲਿੱਤਾ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਗਰਮ ਮਸਾਲੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ, ਲਾਲ ਮਿਰਚ ਪਾਵਾਂਗੇ ਜੀ, ਹਲਦੀ ਪਾਵਾਂਗੇ, ਗਰਮ ਮਸਾਲਾ ਪਾਵਾਂਗੇ। ਥੋੜਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪਾਣੀ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਲਓ ਜੀ, ਪੰਜ ਮਿੰਟ ਪਹਿਲਾਂ ਆਪਾਂ ਇਹਨੂੰ ਸ਼ੈਲੋ ਫਰਾਈ ਕੀਤਾ ਸੀ, ਪੰਜ ਕੁ ਮਿੰਟ ਹੀ ਆਪਾਂ ਹੁਣ ਇਹਨੂੰ ਢੱਕ ਕੇ ਪਕਾਵਾਂਗੇ ਤੇ ਫਿਰ ਆਪਾਂ ਨਾਲ ਚੈੱਕ ਕਰਾਂਗੇ ਜੀ ਇਹਨੂੰ। ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਹੈ। ਬਹੁਤ ਵਧੀਆ ਸੁੱਕੀ ਸੁੱਕੀ ਡਰਾਈ ਡਰਾਈ ਸਬਜ਼ੀ ਬਣਦੀ ਹੈ। ਇਸ ਤਰ੍ਹਾਂ ਬਣਾਈਏ ਜੀ ਆਪਾਂ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਜੀ ਮੇਥੀ ਦਾ ਸੁੱਕਿਆ ਹੋਇਆ ਪਾਊਡਰ ਹੈ ਇੱਕ, ਇਹਦੇ ਵਿੱਚ ਪਾਵਾਂਗੇ ਆਪਾਂ ਕਾਫੀ ਸਾਰਾ ਧਨੀਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ, ਵਧੀਆ ਬਣੀ ਹੈ ਬਹੁਤ, ਦੇਖਣ 'ਚ ਵੀ ਬਹੁਤ ਵਧੀਆ ਹੈ, ਪਰ ਅਸੀਂ ਹੱਥ ਨਾਲ ਇਸ ਤਰ੍ਹਾਂ ਹੀ ਬਣਾਉਂਦੇ ਹਾਂ ਸਬਜ਼ੀ, ਬਹੁਤ ਟੇਸਟੀ ਬਣਦੀ ਹੈ ਜੀ। ਵੈਸੇ ਜਿਹੜੇ ਸ਼ਲਗਮ ਹੁੰਦੇ ਆ ਨਾ, ਇਹ ਬੱਚੇ ਬਹੁਤ ਘੱਟ ਖਾਂਦੇ ਆ, ਤੇ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਸ਼ੈਲੋ ਫਰਾਈ ਕਰਾਂਗੇ ਫਿਰ ਬਣਾਵਾਂਗੇ ਤਾਂ ਫਿਰ ਬਹੁਤ ਹੀ ਸਵਾਦ ਬਣਦੀ ਹੈ ਤੇ ਬੱਚੇ ਵੀ ਵਾਰ-ਵਾਰ ਮੰਗਦੇ ਆ। ਬਹੁਤ ਵਧੀਆ ਬਣਦੀ ਹੈ ਸਬਜ਼ੀ। ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।